ਕੰਨਾਂ ਵਾਲੇ ਝੁਮਕੇ ਭਾਗ ਦੂਜਾ। ਭੀੜ ਵਿੱਚ ਖਲੋਤੇ ਇੱਕ ਸੱਜਣ ਦੇ ਬੋਲ ਉਸਦੇ ਕੰਨੀਂ ਪਏ, ਪਰ ਉਸ ਦੀ ਪੂਰੀ ਗੱਲ ਸੁਣੇ ਬਿਨਾਂ ਉਹ ਭੀੜ ਨੂੰ ਚੀਰਦੀ ਅੱਗੇ ਵਧੀ। ਸੜਕ 'ਤੇ ਲਹੂ-ਲੁਹਾਨ ਪਈ ਸ਼ਰਦ ਦੀ ਹਾਲਤ ਤੱਕ ਉਸ ਧਾਹ ਮਾਰੀ। "ਇਹ ਕਿੱਦਾਂ ਹੋ ਗਿਆ?" ਉਹ ਬੁੜਬੁੜਾਈ। ਆਪਣੇ ਅੱਗੇ ਖਲੋਤੇ ਬੰਦਿਆਂ ਨੂੰ ਪਿੱਛੇ ਧੱਕ ਉਹ ਸ਼ਰਦ ਕੋਲ ਜਾ ਪੁੱਜੀ। ਉਹਨਾਂ ਦੀ ਇੱਕ ਸਹੇਲੀ ਸ਼ਰਦ ਦੇ ਮੂੰਹ ਵਿੱਚ ਪਾਣੀ ਪਾ ਰਹੀ ਸੀ। ਉਸ ਬੁਰੀ ਤਰ੍ਹਾਂ ਚੀਕਾਂ ਮਾਰਦੇ ਸ਼ਰਦ ਦਾ ਸਿਰ ਪਲੂਸਿਆ। ਜਦ ਉਸਦੇ ਹੱਥ ਲਹੂ-ਰੰਗੇ ਹੋ ਗਏ ਤਾਂ ਉਹ ਕੰਬ ਜਿਹੀ ਗਈ। ਉਸ ਇੱਕ ਵਾਰ ਫੇਰ ਸ਼ਰਦ ਨੂੰ ਧਿਆਨ ਨਾਲ ਦੇਖਿਆ। ਉਸਦੇ ਇੱਕ ਕੰਨ ਵਿੱਚੋਂ ਅਜੇ ਵੀ ਲਹੂ ਸਿੰਮ ਰਿਹਾ ਸੀ। "ਦੋਵੇਂ ਜਣੇ ਨਸ਼ੇ ਵਿੱਚ ਬੜੁੱਚ ਸਨ," ਭੀੜ ਵਿੱਚ ਖਲੋਤਾ ਇੱਕ ਅਧੇੜ ਉਮਰ ਦਾ ਵਿਅਕਤੀ ਕਹਿ ਰਿਹਾ ਸੀ। "ਬਾਈਕ ਕਿਹੜਾ ਚੱਜ ਨਾਲ ਚੱਲ ਰਹੀ ਸੀ ਉਸ ਤੋਂ," ਨਾਲ ਖਲੋਤਾ ਨੌਜਵਾਨ ਦੱਸ ਰਿਹਾ ਸੀ। "ਦੇਖਣ ਨੂੰ ਤਾਂ ਚੰਗੇ ਘਰਾਂ ਦੇ ਹੋਣਹਾਰ ਜਾਪਦੇ ਸਨ ਤੇ ਉਹਨਾਂ ਦਾ ਕਾਰਾ ਦੇਖੋ। ਸ਼ਰਾਫ਼ਤ ਦਾ ਤਾਂ ਸਮਾਂ ਹੀ ਨਹੀਂ ਰਿਹਾ। ਹਰ ਕੋਈ ਆਪਣੇ ਆਪ ਨੂੰ ਖੱਬੀ ਖਾਂ ਸਮਝੀ ਬੈਠਾ।" ਇਹ ਰੋਹ ਵਿੱਚ ਆਏ ਸੱਜਣ ਦੇ ਬੋਲ ਸਨ। "ਚੰਗੀ ਤਰ੍ਹਾਂ ਚਾਰ ਛਿੱਤਰ ਟਿਕਾ ਕੇ ਪੈ ਜਾਣ ਤਾਂ ਸਾਰੀ ਹੁਸ਼ਿਆਰੀ ਨਿਕਲ ਜਾਂਦੀ ਐ ਇਹੋ ਜਿਹੇ ਲੋਕਾਂ ਦੀ," ਇੱਕ ਮੁਟਿਆਰ ਦੀ ਆਵਾਜ਼ ਗੂੰਜਦੀ ਹੈ। "ਬੀਬਾ, ਇਹੋ ਕੰਮ ਈ ਤਾਂ ਨਹੀਂ ਹੁੰਦਾ, ਇਸੇ ਲਈ ਇਹੋ ਜਿਹੇ ਮੁਸ਼ਟੰਡੇ ਚਾਂਭਲੇ ਫਿਰਦੇ ਨੇ," ਕਿਸੇ ਨੇ ਜਵਾਬ ਦਿੱਤਾ। ਉਹ ਕੁਝ ਹੋਰ ਕਹਿਣਾ ਚਾਹੁੰਦਾ ਸੀ, ਪਰ ਪੁਲਿਸ ਦੀ ਗਸ਼ਤੀ ਵੈਨ ਦੇ ਆ ਜਾਣ ਨਾਲ ਭੀੜ ਵਿੱਚ ਖਲਬਲੀ ਮੱਚ ਗਈ। ਲੋਕਾਂ ਨੂੰ ਇੱਕ ਪਾਸੇ ਕੀਤਾ ਗਿਆ ਤੇ ਉਹ ਬੋਲਦਾ-ਬੋਲਦਾ ਚੁੱਪ ਕਰ ਗਿਆ। "ਤੁਹਾਡੇ ਵਿੱਚੋਂ ਕਿਸੇ ਨੇ ਦੇਖਿਆ ਇਹ ਸਭ ਹੁੰਦਿਆਂ?" ਪੁਲਿਸ ਅਫ਼ਸਰ ਨੇ ਭੀੜ ਵੱਲ ਦੇਖਦਿਆਂ ਪੁੱਛਿਆ। "ਸਾਹਿਬ, ਇਹ ਬੱਚੀ ਚੰਗੀ ਭਲੀ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਦੀ ਜਾ ਰਹੀ ਸੀ। ਪਿੱਛੋਂ ਆ ਰਹੇ ਬਾਈਕ ਸਵਾਰ ਦੋ ਨੌਜਵਾਨ ਇਹਨਾਂ ਨਾਲ ਘਸੜ ਕੇ ਲੰਘੇ ਤੇ ਇਸੇ ਚੱਕਰ ਵਿੱਚ ਪਿੱਛੇ ਬੈਠੇ ਨੌਜਵਾਨ ਨੇ ਇਸ ਦੇ ਕੰਨ ਦੇ ਝੁਮਕੇ 'ਤੇ ਝਪੱਟਾ ਮਾਰਿਆ। ਸਾਡੇ ਦੇਖਦਿਆਂ-ਦੇਖਦਿਆਂ ਹੀ ਉਹ ਝੁਮਕਾ ਲੈ ਕੇ ਉਹ ਗਏ, ਉਹ ਗਏ। ਜਦ ਅਸੀਂ ਘੁੰਮ ਕੇ ਦੇਖਿਆ ਤਾਂ ਇਸ ਦਾ ਕੰਨ ਲਹੂ-ਲੁਹਾਨ ਹੋਇਆ ਪਿਆ ਸੀ," ਇੱਕ ਜਣੇ ਨੇ ਸੰਖੇਪ ਵਿੱਚ ਸਾਰੀ ਗੱਲ ਦੱਸ ਦਿੱਤੀ। "ਦੋਵੇਂ ਨਸ਼ੇ ਵਿੱਚ ਧੁੱਤ ਸਨ," ਇੱਕ ਹੋਰ ਨੇ ਦੱਸਿਆ। "ਉਹ ਬੜੀ ਬੇਪਰਵਾਹੀ ਨਾਲ ਚਾਂਗਰਾਂ ਮਾਰਦੇ ਇੱਧਰ ਵਾਲੇ ਪਾਸਿਓਂ ਆਏ।" ਪਿੱਛੇ ਬੈਠਾ ਸੂਰਮਾ ਤਾਂ ਕੁਝ ਜ਼ਿਆਦਾ ਮੱਛਰਿਆ ਹੋਇਆ ਸੀ। ਉਸ ਇਹਨਾਂ ਬੱਚੀਆਂ ਨੂੰ ਦੇਖਦਿਆਂ ਤਾਂ ਹੋਰ ਉੱਚੀ ਚਾਂਗਰਾਂ ਮਾਰਨ ਲੱਗਾ। ਉਸ ਬਾਈਕ ਚਲਾ ਰਹੇ ਜਵਾਨ ਦੇ ਕੰਨ ਵਿੱਚ ਘੁਸਮੁਸ ਕੀਤੀ ਤਾਂ ਉਹ ਵੀ ਪੁੱਤਰ ਗਿਆ। ਉਹ ਲਾਪਰਵਾਹੀ ਨਾਲ ਬੁਲਟ ਕੁੜੀਆਂ ਵੱਲ ਲੈ ਗਿਆ। ਨੇੜੇ ਪੁੱਜਣ 'ਤੇ ਪਹਿਲਾਂ ਤਾਂ ਉਸ ਕੁੜੀ ਦੇ ਧੱਫਾ ਮਾਰਿਆ ਤੇ ਫਿਰ। ਚੌਹਾਂ ਬੰਦਿਆਂ ਦੇ ਪਿੱਛੇ ਖਲੋਤਾ ਬਜ਼ੁਰਗ ਹੋਰ ਕੁਝ ਕਹਿ ਨਾ ਸਕਿਆ। ਪੁਲਿਸ ਵਾਲਿਆਂ ਪੰਚਨਾਮਾ ਕਰਨ ਵਿੱਚ ਬਹੁਤਾ ਸਮਾਂ ਨਾ ਲਾਇਆ। ਐਂਬੂਲੈਂਸ ਬੁਲਾ ਕੇ ਸ਼ਰਦ ਨੂੰ ਤੁਰੰਤ-ਫੁਰਤ ਨਜ਼ਦੀਕੀ ਹਸਪਤਾਲ ਦਾਖ਼ਲ ਕਰਵਾ ਦਿੱਤਾ ਗਿਆ। "ਧੀਏ, ਅਜੇ ਹੁਣੇ ਮਸਾਂ-ਮਸਾਂ ਅੱਖ ਲੱਗੀ ਐ, ਕੱਲ੍ਹ ਤਾਂ ਪੂਰਾ ਦਿਨ ਈ ਚੀਕਦੀ ਰਹੀ। ਪਰ ਅੱਜ ਕੁਝ ਆਰਾਮ ਐ। ਚੱਲ ਕੋਈ ਨਾ, ਹੌਲੀ-ਹੌਲੀ ਠੀਕ ਹੋ ਜਾਊ, ਤੁਸੀਂ ਘਬਰੋ ਨਾ," ਜਸਲੀਨ ਨੇ ਸ਼ਰਦ ਦੀ ਮਾਂ ਨੂੰ ਹੌਸਲਾ ਦਿੰਦਿਆਂ ਕਿਹਾ।
ਤੈਂ ਕਾਹਨੂੰ ਤਕਲੀਫ਼ ਕਰਨੀ ਸੀ, ਫ਼ੋਨ ਕਰਕੇ ਹਾਲ ਪੁੱਛ ਲੈਂਦੀ। ਉਹ ਤਾਂ ਠੀਕ ਐ ਬੀਜੀ, ਰਿਹਾ ਵੀ ਤਾਂ ਨਹੀਂ ਜਾਂਦਾ। ਕਾਲਜ ਵਿੱਚ ਵੀ ਸਾਰੀਆਂ ਕੁੜੀਆਂ ਤੇ ਪ੍ਰੋਫੈਸਰ ਸਰਬ ਦੀ ਹਾਲਤ ਬਾਰੇ ਪੁੱਛਦੇ ਰਹੇ। ਉਹਨਾਂ ਵਿੱਚ ਕਾਫ਼ੀ ਘਬਰਾਹਟ ਫੈਲੀ ਹੋਈ ਏ। ਕਈ ਤਾਂ ਹਸਪਤਾਲ ਆਉਣਾ ਚਾਹੁੰਦੀਆਂ ਨੇ। ਕੱਲ੍ਹ ਦੀ ਭੀੜ ਲੱਗੀ ਹੋਈ ਏ। ਸ਼ਰਦ ਦੀ ਇੱਕ ਸਹੇਲੀ ਉਸਦਾ ਹਾਲ ਪੁੱਛ ਕੇ ਜਾਂਦੀ ਐ ਤੇ ਦੂਜੀ ਆ ਜਾਂਦੀ ਐ। ਇੱਕ ਦੋ ਪ੍ਰੋਫੈਸਰ ਵੀ ਆ ਚੁੱਕੇ ਨੇ। ਉਹਨਾਂ ਦੱਸਿਆ ਸੀ ਬਈ ਸਾਡੀ ਪ੍ਰਿੰਸੀਪਲ ਸਰਬ ਦੀ ਹਾਲਤ 'ਤੇ ਬਹੁਤ ਚਿੰਤਤ ਐ, ਮੌਕਾ ਮਿਲਦੇ ਹੀ ਉਹ ਕਿਸੇ ਵੇਲੇ ਉਸਨੂੰ ਵੇਖਣ ਲਈ ਆ ਸਕਦੀ ਐ। ਬੀਜੀ ਨੇ ਦੱਸਿਆ। ਉਹਨਾਂ ਤਾਂ ਆਉਣਾ ਹੀ ਹੋਇਆ। ਪੂਰਾ ਕਾਲਜ ਹਿਲਾ ਕੇ ਰੱਖ ਦਿੱਤਾ ਇਸ ਵਾਰਦਾਤ ਨੇ। ਕੁੜੀਆਂ ਵਿੱਚ ਬੜੀ ਦਹਿਸ਼ਤ ਐ। ਮੈਨੇਜਮੈਂਟ ਨੇ ਪੁਲਿਸ ਕਪਤਾਨ ਨਾਲ ਗੱਲ ਕੀਤੀ ਸੀ ਇਸ ਬਾਰੇ, ਜਸਲੀਨ ਨੇ ਦੱਸਿਆ। ਪੁਲਿਸ ਵਾਲਿਆਂ ਕੁਝ ਕਿਹਾ? ਉਹਨਾਂ ਕਹਿਣਾ ਕੀ ਏ, ਇਹੋ ਬਈ ਅਸੀਂ ਲੋੜੀਂਦੇ ਕਦਮ ਚੁੱਕ ਰਹੇ ਆਂ, ਦੋਸ਼ੀਆਂ ਨੂੰ ਫੜ ਲਿਆ ਹੈ, ਤੁਸੀਂ ਫ਼ਿਕਰ ਨਾ ਕਰੋ। ਪੁਲਿਸ ਕਪਤਾਨ ਇੱਥੇ ਵੀ ਆਇਆ ਸੀ। ਭਲਾ ਲੋਕ ਸੀ, ਕਿੰਨੀ ਦੇਰ ਮੈਨੂੰ ਹੌਸਲਾ ਦਿੰਦਾ ਰਿਹਾ। ਉਹ ICU ਵਿੱਚ ਵੀ ਗਿਆ ਸੀ ਸਰਬ ਨੂੰ ਦੇਖਣ। ਫਿਰ ਹਸਪਤਾਲ ਵਾਲਿਆਂ ਤੋਂ ਲੋੜੀਂਦੀ ਪੁੱਛਗਿੱਛ ਕਰਕੇ ਚਲਾ ਗਿਆ, ਬੀਜੀ ਨੇ ਦੱਸਿਆ। ਡਾਕਟਰ, ਕੀ ਹਾਲ ਏ ਬੈੱਡ ਨੰਬਰ 3 ਵਾਲੀ ਲੜਕੀ ਦਾ? ICU ਵਿੱਚੋਂ ਡਾਕਟਰ ਨੂੰ ਬਾਹਰ ਨਿਕਲਦਿਆਂ ਦੇਖ ਜਸਲੀਨ ਨੇ ਪੁੱਛਿਆ। ਅੱਗੇ ਨਾਲੋਂ ਬੈਟਰ ਐ। ਕੰਨ 'ਤੇ ਟਾਂਕੇ ਲਾ ਦਿੱਤੇ ਨੇ, ਥੋੜ੍ਹੇ ਦਿਨਾਂ ਤੱਕ ਠੀਕ ਹੋ ਜਾਵੇਗੀ। ਪਰ ਮਾਨਸਿਕ ਤੌਰ 'ਤੇ ਉਹ ਅਜੇ ਵੀ ਸਦਮੇ ਵਿੱਚੋਂ ਬਾਹਰ ਨਹੀਂ ਆਈ। ਉਸ ਵਿੱਚ ਚੋਖਾ ਸਮਾਂ ਲੱਗ ਸਕਦਾ ਹੈ, ਪਰ ਤੁਹਾਡੇ ਸਾਰਿਆਂ ਦੇ ਪਿਆਰ ਅਤੇ ਸਹਿਯੋਗ ਨਾਲ ਉਸਦਾ ਠੀਕ ਹੋਣਾ ਮੁਸ਼ਕਲ ਵੀ ਨਹੀਂ। ਤੁਹਾਡੇ ਵਿੱਚੋਂ ਇੱਕ ਜਣਾ ਉਸਨੂੰ ਮਿਲ ਸਕਦਾ ਹੈ, ਬਹੁਤੀ ਦੇਰ ਗੱਲ ਨਾ ਕਰਨਾ। ਦੂਜੇ ਮਰੀਜ਼ ਡਿਸਟਰਬ ਹੁੰਦੇ ਨੇ, ਡਾਕਟਰ ਹਦਾਇਤ ਦੇ ਕੇ ਦੂਜੇ ਕਮਰੇ ਵਿੱਚ ਚਲੀ ਗਈ। ਜੱਸ, ਤੂੰ ਮਿਲ ਲੈ ਆਪਣੀ ਸਹੇਲੀ ਨੂੰ। ਮੈਂ ਇੱਥੇ ਹੀ ਬਹਿੰਨੀ ਆਂ। ਰਾਤ ਨੂੰ ਕੌਣ ਹੋਵੇਗਾ ਇੱਥੇ? ਜਸਲੀਨ ਨੇ ਪੁੱਛਿਆ। ਸਿਰਫ਼ ਇੱਕ ਜਣਾ ਠਹਿਰ ਸਕਦਾ, ਵੇਲੇ ਕੁਵੇਲੇ ਲੋੜ ਪੈ ਜਾਂਦੀ ਏ। ਅੰਦਰ ਤਾਂ ਬਹਿਣ ਹੀ ਨਹੀਂ ਦਿੰਦੇ। ਕੰਮ ਦੀ ਗੱਲ ਕਰੋ ਤੇ ਝੱਟ-ਪੱਟ ਆ ਜਾਓ ਬਾਹਰ। ਇੱਥੇ ਹੀ ਇੱਕ ਪਾਸੇ ਪੈ ਰਹੀਦਾ ਏ। ਹੋਰ ਇੱਕ ਦੋ ਦਿਨਾਂ ਦੀ ਗੱਲ ਐ, ਮਿਲ-ਜੁਲ ਕੇ ਇਹ ਸਮਾਂ ਨਿਕਲ ਜਾਣਾ, ਬੀਜੀ ਨੇ ਲੰਮਾ ਸਾਹ ਛੱਡਦਿਆਂ ਕਿਹਾ। ਤੈਨੂੰ ਰਾਹ ਲੱਭ ਪਿਆ? ਜਸਲੀਨ ਨੂੰ ਦੇਖਦਿਆਂ ਹੀ ਸ਼ਰਦ ਇੱਕ ਤਰ੍ਹਾਂ ਨਾਲ ਚੀਕ ਪਈ। ਉੱਦਣ ਦੀ ਚੱਕਰ 'ਤੇ ਚੱਕਰ ਕੱਟ ਰਹੀ ਆਂ ਇੱਥੋਂ ਦੇ ਤੇ ਤੂੰ ਕਹਿੰਨੀ ਏਂ ਰਾਹ ਲੱਭ ਪਿਆ? ਮੈਂ ਕਿਉਂ ਨਹੀਂ ਦੇਖਿਆ ਤੈਨੂੰ? ਤੈਨੂੰ ਹੋਸ਼ ਹੀ ਕਿੱਥੇ ਸੀ? ਨਹੀਂ ਯਕੀਨ ਤਾਂ ਬੀਜੀ ਨੂੰ ਪੁੱਛ ਲੈ। ਤੂੰ ਸਹੀ ਕਹਿੰਨੀ ਏਂ, ਉੱਦਣ ਦੀ ਮੱਤ ਮਾਰੀ ਗਈ ਮੇਰੀ, ਕੁਝ ਯਾਦ ਨਹੀਂ ਰਹਿੰਦਾ। ਸਭ ਠੀਕ ਹੋ ਜਾਵੇਗਾ, ਤੂੰ ਫ਼ਿਕਰ ਨਾ ਕਰ। ਡਾਕਟਰ ਮਿਲੀ ਸੀ ਮੈਨੂੰ ਹੁਣੇ ਇੱਥੇ, ਕਹਿੰਦੀ ਸੀ ਫ਼ਿਕਰ ਵਾਲੀ ਕੋਈ ਗੱਲ ਨਹੀਂ, ਦੋ-ਚਾਰ ਦਿਨਾਂ 'ਚ ਛੁੱਟੀ ਦੇ ਦੇਵਾਂਗੇ। ਪਹਿਲਾਂ ICU ਵਿੱਚੋਂ ਤਾਂ ਬਾਹਰ ਆਵਾਂ, ਫੇਰ ਜਨਰਲ ਵਾਰਡ ਵਿੱਚ ਪਤਾ ਨਹੀਂ ਕਿੰਨੇ ਦਿਨ ਰੱਖਣਾ।
ਸ਼ਰਦ ਦੇ ਮੂੰਹੋਂ ਇਹ ਬੋਲ ਮਸਾਂ ਨਿਕਲੇ, ਉਹ ਫਿੱਸ ਪਈ। ਚੰਗੀ ਭਲੀ ਸੜਕ 'ਤੇ ਤੁਰੀ ਜਾ ਰਹੀ ਸੀ। ਵਨੀਤਾ ਦੀ ਕਿਸੇ ਗੱਲ ਤੋਂ ਹਾਸਾ ਆ ਗਿਆ। ਪਿੰਕੀ ਉਸੇ ਗੱਲ ਨੂੰ ਲੈ ਕੇ ਮਜ਼ੇ ਲੈ ਰਹੀ ਸੀ। ਮੈਂ ਦੋਹਾਂ ਦੀਆਂ ਗੱਲਾਂ ਸੁਣ ਅੰਦਰੋ-ਅੰਦਰੀ ਖੁਸ਼ ਹੋ ਰਹੀ ਸੀ ਕਿ ਅਚਾਨਕ ਉਹ ਹੁਸ਼ਿਆਰੇ ਪਤਾ ਨਹੀਂ ਕਿੱਧਰੋਂ ਆਏ, ਬੁਲਟ ਇੱਕ ਤਰ੍ਹਾਂ ਨਾਲ ਸਾਡੇ ਉੱਤੇ ਚੜ੍ਹਾ ਦਿੱਤਾ। ਮੈਂ ਭੜਕ ਕੇ ਇੱਕ ਪਾਸੇ ਹੋਣ ਲੱਗੀ ਤਾਂ ਅੱਗੇ ਬੈਠੇ ਮੁੰਡੇ ਨੇ ਮੈਨੂੰ ਹਲਕਾ ਜਿਹਾ ਧੱਕਾ ਦਿੱਤਾ ਤੇ ਪਿੱਛੇ ਬੈਠੇ ਮੁੰਡੇ ਨੇ ਮੇਰੇ ਕੰਨਾਂ ਵਿੱਚ ਪਾਏ ਝੁਮਕਿਆਂ ਨੂੰ ਫੜ ਲਿਆ। ਉਹ ਝਟਕੇ ਨਾਲ ਝੁਮਕਾ ਲਾਹ ਕੇ ਦੌੜ ਗਏ। ਦਰਦ ਨਾਲ ਮੇਰਾ ਬੁਰਾ ਹਾਲ ਸੀ। ਮੈਂ ਬੁਰੀ ਤਰ੍ਹਾਂ ਚੀਕੀ। ਸਾਰੀਆਂ ਸਹੇਲੀਆਂ ਨੇ ਰਲ ਕੇ ਰੌਲਾ ਪਾਇਆ। ਕੁਝ ਲੋਕਾਂ ਨੇ ਉਹਨਾਂ ਮਕਾਰਾਂ ਦਾ ਪਿੱਛਾ ਵੀ ਕੀਤਾ, ਪਰ ਉਹ ਹੱਥ ਨਹੀਂ ਆਏ। ਉਹ ਦੋਵੇਂ ਫੜੇ ਗਏ ਨੇ। ਤੇਰਾ ਝੁਮਕਾ ਉਹਨਾਂ ਜਿੱਥੇ ਵੇਚਿਆ ਸੀ, ਪੁਲਿਸ ਨੇ ਉੱਥੋਂ ਬਰਾਮਦ ਕਰ ਲਿਆ ਹੈ। ਜਸਲੀਨ ਨੇ ਉਸ ਨੂੰ ਤਸੱਲੀ ਦਿੰਦਿਆਂ ਕਿਹਾ। ਬੇਟੀ, ਤੇਰੀ ਸਹੇਲੀ ਠੀਕ ਕਹਿ ਰਹੀ ਏ, ਜਾਂਚ ਲਈ ਆਏ ਬਜ਼ੁਰਗ ਪੁਲਿਸ ਇੰਸਪੈਕਟਰ ਦੇ ਬੋਲ ਸਨ। ਪਰ ਅੰਕਲ, ਕੀ ਫ਼ਾਇਦਾ? 2 ਦਿਨਾਂ ਵਿੱਚ ਵੀ ਛੁੱਟ ਵੀ ਜਾਣਗੇ, ਫੇਰ ਕਿਸੇ ਕੁੜੀ ਦੀਆਂ ਖੁਸ਼ੀਆਂ ਦਾ ਘਾਣ ਹੋਵੇਗਾ। ਜਸਲੀਨ, ਇਹੋ ਜਿਹੀਆਂ ਜਿਣਸਾਂ ਨਿਰੀਆਂ ਜੋਕਾਂ ਹੁੰਦੀਆਂ ਨੇ, ਜੋਕਾਂ। ਇਹਨਾਂ ਦੀ ਪਿਆਸ ਤਾਂ ਭੋਲੇ-ਭਾਲੇ ਸ਼ਰੀਫ਼ ਲੋਕਾਂ ਦਾ ਖ਼ੂਨ ਪੀਣ ਨਾਲ ਬੁਝਦੀ ਏ। ਇਹ ਲੋਕ ਕਿਸੇ ਦੇ ਮਿੱਤ ਨਹੀਂ ਹੁੰਦੇ, ਬੱਸ ਜੁੱਤੀ ਦੇ ਯਾਰ ਹੁੰਦੇ ਨੇ। ਦਹਿਸ਼ਤਗਰਦਾਂ ਤੋਂ ਘੱਟ ਨਹੀਂ ਹੁੰਦੇ ਇਹ ਲੋਕ। ਇੰਨੀ ਛੇਤੀ ਤਾਂ ਬਾਹਰ ਆਉਣ ਨਹੀਂ ਦਿੰਦੇ, ਬੰਦੇ ਦੇ ਪੁੱਤ ਬਣਾ ਕੇ ਛੱਡਾਂਗੀ। ਅੱਗੋਂ ਇਹੋ ਜਿਹਾ ਕਾਰਾ ਕਰਨ ਲੱਗੇ 100 ਵਾਰ ਸੋਚਣਗੇ। ਤੂੰ ਫ਼ਿਕਰ ਨਾ ਕਰ ਅੰਕਲ, ਇਹੋ ਜਿਹੀਆਂ ਜਿਣਸਾਂ ਸ਼ਹਿਰੀਆਂ ਦੀ ਜਾਨ, ਮਾਲ ਤੇ ਇੱਜ਼ਤ ਲਈ ਖ਼ਤਰਾ ਹੁੰਦੀਆਂ ਨੇ। ਇਹ ਤਾਂ ਜ਼ਹਿਰੀਲੇ ਨਾਗ ਹੁੰਦੇ ਨੇ, ਇਹਨਾਂ ਨੂੰ ਕੁਚਲ ਹੀ ਦੇਣਾ ਚਾਹੀਦਾ ਹੈ। ਕੰਨ ਦੀ ਪੀੜ ਨਾਲੋਂ ਵੱਧ ਮਾਨਸਿਕ ਪੀੜਾ ਤੋਂ ਦੁਖੀ ਸ਼ਰਦ ਗੁੱਸੇ ਵਿੱਚ ਭਰੀ ਪੀਤੀ ਪਤਾ ਨਹੀਂ ਹੋਰ ਕਿੰਨੀ ਦੇਰ ਆਪਣਾ ਗੁਬਾਰ ਕੱਢਦੀ ਰਹੀ। ਬਜ਼ੁਰਗ ਇੰਸਪੈਕਟਰ ਨੇ ਠਰਮੇ ਨਾਲ ਪੁੱਛਗਿੱਛ ਕੀਤੀ ਤੇ ਪੰਚਨਾਮਾ ਤਿਆਰ ਕਰਕੇ ਉਸ ਇਹ ਕਹਿ ਕੇ ਉਸ ਤੋਂ ਵਿਦਾ ਲਈ, "ਏਦਾਂ ਹੀ ਹੋਵੇਗਾ ਮੇਰੀ ਬੱਚੀ, ਹੁਣ ਤੂੰ ਬੇਫ਼ਿਕਰ ਹੋ ਕੇ ਸੌਂ ਜਾ। ਲੋੜ ਪਈ ਤਾਂ ਮੈਂ ਫੇਰ ਆਵਾਂਗਾ। ਐਕਸਕਿਊਜ਼ ਮੀ ਮੈਡਮ, ਡਾਕਟਰ ਦੇ ਆਉਣ ਦਾ ਸਮਾਂ ਹੋ ਗਿਆ, ਤੁਸੀਂ ਬਾਹਰ ਜਾ ਕੇ ਬੈਠੋ।" ਨਰਸ ਦੇ ਕਹਿਣ 'ਤੇ ਜਸਲੀਨ ਚਾਹੁੰਦੀ ਹੋਈ ਵੀ ਉਸ ਪਾਸ ਬਹਿ ਨਾ ਸਕੀ। ਸਵੇਰ ਦਾ ਸਮਾਂ ਸੀ। ਵਿਜੇ ਚੌਕ ਤੋਂ ਲੈ ਕੇ ਇੰਡੀਆ ਗੇਟ ਤੱਕ ਰਾਜਪਥ 'ਤੇ ਸੈਰ ਕਰਨ ਵਾਲੇ ਲੋਕਾਂ ਦੀ ਚਹਿਲ-ਪਹਿਲ ਸੀ। ਪੁਰਾਣੇ ਤੇ ਨਵੇਂ ਨੌਕਰਸ਼ਾਹ, ਸਿਆਸਤਦਾਨ, ਸੰਸਦ ਮੈਂਬਰ, ਸੋਸ਼ਲ ਵਰਕਰ, ਬੁੱਧੀਜੀਵੀ, ਕੁਝ ਪੜ੍ਹਾਕੂ ਤੇ ਖਿਡਾਰੀ ਤੇਜ਼ ਗਤੀ ਨਾਲ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਚੱਕਰ ਕੱਟ-ਕੱਟ ਕੇ ਪਸੀਨਾ ਵਹਾ ਰਹੇ ਸਨ। ਸਕੂਲਾਂ-ਕਾਲਜਾਂ ਵਿੱਚ ਪੜ੍ਹਦੇ ਮੁੰਡਿਆਂ ਦੀਆਂ ਟਾਹਣੀਆਂ ਇੰਡੀਆ ਗੇਟ ਲਾਗੇ ਕ੍ਰਿਕਟ ਦਾ ਮੈਚ ਖੇਡਣ ਵਿੱਚ ਰੁੱਝੇ ਹੋਏ ਸਨ।
ਕੁਝ ਜੋੜੇ ਨਾਲ ਲੱਗਦੇ ਪਾਰਕਾਂ ਵਿੱਚ ਬੈਠੇ ਦਿਲਾਂ ਦੀਆਂ ਰਮਜ਼ਾਂ ਬੁੱਝ ਰਹੇ ਸਨ। ਇੱਕ ਖੁਸ਼ਗਵਾਰ ਮਾਹੌਲ ਵਿੱਚ ਵੀ ਇੱਕ ਚੀਕ ਸਭ ਨੂੰ ਹਿਲਾ ਕੇ ਰੱਖ ਦਿੰਦੀ ਹੈ। ਅਧੇੜ ਉਮਰ ਦੀ ਪਰ ਰੱਜ ਕੇ ਸੋਹਣੀ-ਸੁਨੱਖੀ ਔਰਤ ਰੌਲਾ ਪਾ ਰਹੀ ਹੈ, "ਮੇਰੀ ਚੈਨ, ਮੇਰੀ ਚੈਨ!" ਕੀ ਹੋਇਆ ਇਹਦੀ ਚੈਨ ਨੂੰ? ਕੁਝ ਲੋਕ ਦੌੜ ਕੇ ਉਸ ਵੱਲ ਜਾਂਦੇ ਹਨ। ਜਸਲੀਨ ਵੀ ਉਹਨਾਂ ਵਿੱਚੋਂ ਇੱਕ ਸੀ। ਬੋਟ ਕਲੱਬ ਦੀ ਲਾਲ ਬੱਤੀ ਕਰਾਸ ਕਰਕੇ ਇੰਡੀਆ ਗੇਟ ਵੱਲ ਜਾ ਰਹੇ ਬਾਈਕ ਸਵਾਰਾਂ ਵੱਲ ਹੱਥ ਨਾਲ ਇਸ਼ਾਰਾ ਕਰਦਿਆਂ ਰੌਲਾ ਪਾ ਰਹੀ ਸੀ। ਪੁਲਿਸ ਦੀ ਗਸ਼ਤੀ ਵੈਨ ਨੇ ਉਹਨਾਂ ਦਾ ਪਿੱਛਾ ਕੀਤਾ। ਨੈਸ਼ਨਲ ਸਟੇਡੀਅਮ ਲਾਗੇ ਉਹਨਾਂ ਨੂੰ ਫੜ ਲਿਆ ਗਿਆ। ਸਭ ਠੀਕ-ਠਾਕ ਹੋ ਗਿਆ। ਔਰਤ ਨੂੰ ਉਹਦਾ ਨੈਕਲਸ ਵਾਪਸ ਮਿਲ ਗਿਆ। ਗਸ਼ਤੀ ਵੈਨ ਵਾਲਿਆਂ ਨੂੰ ਰੱਜ ਕੇ ਸ਼ਾਬਾਸ਼ੀ ਮਿਲੀ। ਸਭੋ ਖੁਸ਼ ਸਨ, ਪਰ ਜਸਲੀਨ ਦਾ ਧਿਆਨ ਮੁੜ-ਮੁੜ ਸ਼ਰਦ ਵੱਲ ਚਲਾ ਜਾਂਦਾ। ਉਸ ਨਾਲ ਤਾਂ ਇਸ ਤੋਂ ਵੀ ਵੱਧ ਭਿਆਨਕ ਹਾਦਸਾ ਹੋਇਆ ਸੀ। ਭਾਵੇਂ ਸ਼ਰਦ ਹੁਣ 9/9 ਹੋ ਚੁੱਕੀ ਸੀ, ਉਸਦੇ ਕੰਨ ਦੇ ਜ਼ਖ਼ਮ ਦਾ ਨਿਸ਼ਾਨ ਵੀ ਮਿਟ ਗਿਆ ਸੀ। ਖ਼ੌਰੇ ਉਸ ਨੂੰ ਮੰਦਭਾਗੀ ਘਟਨਾ ਯਾਦ ਹੋਵੇ ਜਾਂ ਨਾ ਹੋਵੇ, ਪਰ ਜਸਲੀਨ ਦੇ ਕੰਨਾਂ ਵਿੱਚ ਹਸਪਤਾਲ ਦੇ ਬਿਸਤਰ 'ਤੇ ਪਈ ਸ਼ਰਦ ਦੇ ਕਹੇ ਬੋਲ ਅਜੇ ਵੀ ਗੂੰਜ ਰਹੇ ਸਨ। ਇਹੋ ਜਿਹੀਆਂ ਜਿਣਸਾਂ ਨਿਰੀਆਂ ਜੋਕਾਂ ਹੁੰਦੀਆਂ ਨੇ, ਜੋਕਾਂ। ਇਹਨਾਂ ਦੀ ਪਿਆਸ ਤਾਂ ਭੋਲੇ-ਭਾਲੇ ਸ਼ਰੀਫ਼ ਲੋਕਾਂ ਦਾ ਖ਼ੂਨ ਪੀਣ ਨਾਲ ਬੁਝਦੀ ਹੈ। ਇਹ ਲੋਕ ਕਿਸੇ ਦੇ ਮਿੱਤ ਨਹੀਂ ਹੁੰਦੇ, ਬੱਸ ਜੁੱਤੀ ਦੇ ਯਾਰ ਹੁੰਦੇ ਨੇ। ਦਹਿਸ਼ਤਗਰਦਾਂ ਤੋਂ ਘੱਟ ਨਹੀਂ ਹੁੰਦੇ ਇਹ ਲੋਕ।